ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਦਾ ਮਾਮਲਾ ਕਾਫੀ ਤੂਲ ਫੜ ਗਿਆ ਔਰ ਇੰਨਾ ਕੁ ਤੂਲ ਫੜ ਗਿਆ ਕਿ ਕੱਲ੍ਹ ਪੰਜਾਬ ਵਿਧਾਨ ਸਭਾ ਦੇ ਵਿੱਚ ਸਿਫਰ ਕਾਲ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਇਹ ਮਸਲਾ ਉਠਾਇਆ, ਵਿਧਾਨ ਸਭਾ ਤੋਂ ਬਾਹਰ ਪ੍ਰਦਰਸ਼ਨ ਦੇ ਵਿੱਚ ਇਹ ਮਸਲਾ ਉਠਾਇਆ ਗਿਆ ਔਰ ਉਧਰ ਲੋਕ ਸਭਾ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਸਭਾ ਦੇ ਮੈਂਬਰ ਨੇ, ਉਹਨਾਂ ਨੇ ਇਹ ਮਸਲਾ ਉਠਾਇਆ। ਚਰਨਜੀਤ ਸਿੰਘ ਚੰਨੀ, ਡਾਕਟਰ ਧਰਮਵੀਰ ਗਾਂਧੀ, ਡਾਕਟਰ ਅਮਰ ਸਿੰਘ, ਗੁਰਜੀਤ ਸਿੰਘ ਔਜਲਾ, ਸ਼ੇਰ ਸਿੰਘ ਘੁਬਾਇਆ, ਇਹ ਸਭ ਤਖਤੀਆਂ ਲੈ ਕੇ ਉੱਥੇ ਇਹਨਾਂ ਨੇ ਵੀ ਇਹ ਮੁੱਦੇ ਨੂੰ ਚੁੱਕਿਆ। ਮਤਲਬ ਸੜਕ ਤੋਂ ਸੰਸਦ ਤੱਕ ਇਹ ਮਸਲਾ ਹੁਣ ਗੂੰਜ ਰਿਹਾ ਹੈ। ਪੰਜਾਬ ਦੇ ਵਿੱਚ ਇਹਦੇ ਹਵਾਲੇ ਨਾਲ ਲਗਾਤਾਰ ਵਿਰੋਧੀ ਧਿਰਾਂ ਹਮਲਾਵਰ ਹੋ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਪੁਲਿਸ ਰਾਜ ਜਿਹੜਾ ਹੈ ਉਹ ਹੋ ਰਿਹਾ। ਤੇ ਇਹਦੇ ਵਿੱਚ ਜਿਹੜੀ ਕਹਿੰਦੇ ਹੁੰਦੇ ਨੇ, ਇਸ ਗੱਲ ਨੂੰ ਹੋਰ ਹਵਾ ਦੇਣ ਲਈ ਇਹ ਖਨੌਰੀ ਤੇ ਸ਼ੰਭੂ ਦੇ ਵਿੱਚ ਜੋ ਕੁਝ ਹੋਇਆ, ਜਿਸ ਤਰੀਕੇ ਨਾਲ ਤੰਬੂ ਉਖਾੜੇ ਗਏ ਨੇ ਕਿਸਾਨ ਮੋਰਚੇ ਦੇ, ਉਹ ਵੀ ਇਹਦੇ ਵਿੱਚ ਹੀ ਰਲ ਗਏ। ਫਿਰ ਜਦੋਂ ਜੇ ਕੋਈ ਗੱਲ ਕਰਦਾ, ਜਿਹੜੇ ਮਨੁੱਖੀ ਅਧਿਕਾਰ ਵਾਲੇ ਨੇ, ਉਹ ਕਹਿੰਦੇ ਜੀ ਅੱਜ ਕੱਲ੍ਹ ਲੱਤਾਂ 'ਚ ਗੋਲੀਆਂ ਲੱਗਣ ਲੱਗ ਗਈਆਂ, ਜਿਹੜਾ ਵੀ ਹੁੰਦਾ ਇੱਕੋ ਸਟੋਰੀ, ਕੋਈ ਨਵੀਂ ਸਟੋਰੀ ਘੜ ਲਓ, ਇਹ ਵੀ ਲੋਕ ਹੁਣ ਕਹਿਣ ਲੱਗ ਗਏ। ਸੋ ਮਸਲਾ ਬੁਲਡੋਜ਼ਰ ਵਾਲਾ ਵੀ ਕਿ ਹੁਣ ਤਾਂ ਪੁਲਿਸ ਜਿਹੜੇ ਹੈ ਅਦਾਲਤਾਂ ਦੇ ਕੰਮ ਵੀ ਆਪ ਕਰ ਰਹੀ ਹੈ। ਇਹ ਸਾਰੀਆਂ ਗੱਲਾਂ 'ਚ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਨੂੰ ਵਿਰੋਧੀ ਧਿਰ ਹੁਣ ਘੇਰਦੀ ਨਜ਼ਰ ਆਉਂਦੀ ਹੈ। ਅੱਜ ਆਪਾਂ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਕੀ ਡਿਵੈਲਪਮੈਂਟ ਹੋਈ ਹੈ, ਕਿੱਧਰ ਨੂੰ ਕਹਾਣੀ ਜਾ ਸਕਦੀ ਹੈ, ਅਸਲ ਦੇ ਵਿੱਚ ਗੱਲ ਕੀ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਤੇ ਉਸ ਤੋਂ ਪਹਿਲਾਂ ਫੇਰ ਇੱਕ ਵਾਰ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜੇ ਤੁਸੀਂ ਇਸ ਚੈਨਲ ਦੇ ਨਵੇਂ ਹੋ ਜਾਂ ਫਿਰ ਅਜੇ ਤੱਕ ਇਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਗੱਲ ਜੇ ਆਪਾਂ ਸਿਲਸਿਲੇਵਾਰ ਸ਼ੁਰੂ ਕਰੀਏ ਤਾਂ ਗੱਲ ਇਉਂ ਬਣਦੀ ਹੈ ਕਿ 13 ਮਾਰਚ ਦੀ ਰਾਤ 12:25 ਕੁ ਮਿੰਟ ਦੀ ਗੱਲ ਹੈ। ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਪੁੱਤਰ ਅੰਗਦ ਸਿੰਘ ਬਾਠ, ਇਹ ਦੋਨੇ ਇੱਕ ਢਾਬਾ ਹੈ ਰਜਿੰਦਰਾ ਹਸਪਤਾਲ ਪਟਿਆਲਾ ਦੇ ਸਾਹਮਣੇ। ਹੁਣ ਤਾਂ ਉੱਥੇ ਢਾਬੇ ਘੱਟ ਗਏ, ਪਹਿਲਾਂ ਇੱਥੇ ਤਾਂ ਰਾਤ, ਸਾਰੀ ਰਾਤ ਜਿਹੜੇ ਪਰੌਂਠੇ ਚੱਲਦੇ ਸੀ, ਜਿਹੜੇ ਕਾਲਜਾਂ ਦੇ, ਯੂਨੀਵਰਸਿਟੀਆਂ ਦੇ, ਈਵਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਅਸੀਂ ਜਾਂਦੇ ਰਹੇ ਹਾਂ। ਜੇ ਮੈਸ ਬੰਦ ਹੋ ਜਾਂਦਾ, ਕਦੇ ਲੇਟ ਹੋ ਜਾਂਦੇ ਸੀ ਤੇ ਇੱਥੇ ਆ ਕੇ ਲੋਕ ਪਰੌਂਠਾ ਖਾਂਦੇ ਸੀ। ਇਹ ਢਾਬੇ ਕਾਫੀ ਚੱਲਦੇ ਸੀ, ਪਰ ਹੁਣ ਕਿਉਂਕਿ ਪਰੌਂਠਾ ਮਾਰਕੀਟ ਅਲੱਗ ਬਣ ਗਈ ਪੁਰਾਣੇ ਬੱਸ ਸਟੈਂਡ ਕੋਲ, ਇਸ ਕਰਕੇ ਘੱਟ ਗਏ। ਲੇਕਿਨ ਜਿਹੜਾ ਢਾਬਾ ਸੀ ਉਹਦੇ ਬਾਹਰ ਇਹ ਦੋਨੇ ਖੜ੍ਹੇ, ਸੁਣਿਆ ਕਿ ਮੈਗੀ ਖਾ ਰਹੇ ਸੀ, ਗਲਾਸ ਸੀ ਦੋ ਰੱਖੇ ਹੋਏ। ਹੋ ਸਕਦਾ ਜਿਵੇਂ ਪੁਲਿਸ ਕਹਿ ਰਹੀ ਹੈ ਕਿ ਪਾਰਕਿੰਗ ਸਹੀ ਨਹੀਂ ਸੀ। ਇਹ ਹੁਣ ਇੱਕ ਗੱਲ ਜੇ ਆਪਾਂ ਵਕੀਲ ਦੀ ਮੰਨੀਏ, ਜਿਹੜਾ ਇੰਸਪੈਕਟਰ ਰੋਨੀ ਸਿੰਘ ਦਾ ਵਕੀਲ ਹੈ, ਉਸਨੇ ਜਿਹੜੀ ਗੱਲ ਦੱਸੀ ਹੈ ਕਿ ਇੰਸਪੈਕਟਰ ਆਪਣੀ ਗੱਡੀ 'ਚੋਂ ਉਤਰੇ, ਉਹਨਾਂ ਨੇ ਥੱਲੇ ਤਾਂ ਵਰਦੀ ਵਾਲੀ ਖਾਕੀ ਪੈਂਟ ਪਾਈ ਸੀ, ਪਰ ਉੱਪਰ ਵਰਦੀ ਦੇ ਉੱਤੇ ਕੋਈ ਵਾਈਟ ਸ਼ਰਟ ਪਾਈ ਸੀ। ਕਾਰਨ ਇਹ ਸੀ ਕਿ ਜਿਸ ਨੂੰ ਇਹ ਉਹ ਦਾਅਵਾ ਕਰ ਰਹੇ ਨੇ ਕਿ ਜਿਸ ਨੂੰ ਉਹਨਾਂ ਨੇ ਫੜਨਾ ਸੀ ਵੀ ਉਹ ਪਛਾਣ ਨਾ ਸਕੇ, ਇਸ ਕਰਕੇ ਵਾਈਟ ਸੀ। ਖੈਰ, ਉਹ ਉਤਰੇ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਹੈ ਗਲਤ ਥਾਂ ਤੇ ਇਹ ਗੱਡੀ ਲਾਈ ਹੈ। ਇਹ ਵਕੀਲ ਸਾਹਿਬ ਕਹਿ ਰਹੇ ਨੇ, ਕਹਿੰਦੇ ਹੋ ਸਕਦਾ ਉਹਨਾਂ ਨੇ ਸਮਝਿਆ ਹੋਵੇ ਕਿ ਇਹ ਡਰਾਈਵਰ ਹੈ ਤੇ ਉਹ ਕਹਿੰਦੇ ਵੀ ਤੂੰ ਕੌਣ ਹੈ ਸਾਨੂੰ ਕਹਿਣ ਵਾਲਾ। ਇੱਥੋਂ ਤਕਰਾਰ ਸ਼ੁਰੂ ਹੁੰਦਾ ਹੈ ਅਸਲ ਦੇ ਵਿੱਚ ਜੇ ਗੱਲ ਕਰੀਏ। ਪਰ ਮੰਨ ਲਓ ਇਹ ਤਾਂ ਉਹਨਾਂ ਦੇ ਵਕੀਲ ਦੀ ਹੈ ਨਾ ਗੱਲ, ਤੇ ਮਤਲਬ ਤਕਰਾਰ ਹੋ ਗਿਆ ਪਾਰਕਿੰਗ ਤੋਂ ਸ਼ੁਰੂ, ਤੇ ਉਸੇ 'ਚ ਤਕਰਾਰ ਦੇ ਵਿੱਚ ਵੀ ਤੂੰ ਠੀਕ ਨਹੀਂ ਬੋਲਿਆ, ਤੂੰ ਉਹ ਇਹ ਕਿਹਾ, ਇਸ ਤਰ੍ਹਾਂ ਦੀ ਗੱਲ, ਉਹ ਪੁੱਠਾ ਬੋਲਦੇ ਨੇ ਪੁਲਿਸ ਵਾਲੇ। ਇਹ 'ਚ ਕੋਈ ਕਰਨਲ ਦੀ ਵੀ ਆਪਦੀ ਈਗੋ ਹੁੰਦੀ ਹੈ ਕਿ ਮੈਂ ਆਰਮੀ ਅਫਸਰ ਹਾਂ, ਔਰ ਆਰਮੀ ਅਫਸਰ ਹੈ ਵੀ ਕਰਨਲ ਬਾਠ, ਔਰ ਚੰਗੀ ਫੈਮਿਲੀ ਨਾਲ ਸੰਬੰਧ ਹੈ। ਤੋ ਉਹਨਾਂ ਦੀ ਫੈਮਿਲੀ 'ਚ ਕੋਈ ਤਾਂ ਲੈਫਟੀਨੈਂਟ ਜਨਰਲ ਵੀ ਦੱਸਦੇ ਨੇ ਹੈ ਇੱਕ ਉਹਨਾਂ ਦਾ ਰਿਸ਼ਤੇਦਾਰ। ਆ ਦੂਜਾ ਜਿਹੜਾ ਗੁਰਤੇਜ ਸਿੰਘ ਢਿੱਲੋਂ ਅੱਜ ਕੱਲ੍ਹ ਤੁਸੀਂ ਨਾਲ ਦੇਖਦੇ ਹੋ, ਇਹ ਵੀ ਵਧੀਆ ਫੈਮਿਲੀ ਹੈ। ਇਹ ਜਿਨ੍ਹਾਂ ਦਾ ਏਸੀ ਥੀਏਟਰ ਸੀ ਉਹਨਾਂ ਦਾ ਲੜਕਾ ਹੈ, ਤੇ ਇਹਨਾਂ ਦੇ ਜਿਹੜੇ ਸਮਝੋ ਫਾਦਰ ਸੀ ਉਹ ਬਰਨਾਲਾ ਸਾਹਿਬ ਦੇ ਬ੍ਰਦਰ ਨਾਲ ਸੀ ਮੁੱਖ ਮੰਤਰੀ ਪੰਜਾਬ ਦੇ। ਤੇ ਫੈਮਿਲੀ ਤਾਂ ਨੈਚੁਰਲੀ ਇਹ ਵੀ ਹੈ, ਈਗੋ ਵੀ ਹੁੰਦੀ ਹੈ ਜੇ ਕੋਈ ਫੈਮਿਲੀ ਹੋਵੇ ਵਧੀਆ ਫੈਮਿਲੀ, ਉਹ ਕੋਈ ਨਹੀਂ ਕਹਾਉਂਦੀ। ਤੇ ਉੱਥੇ ਫਿਰ ਤਕਰਾਰ ਵਧੀ ਹੈ। ਪਤਾ ਇਹ ਲੱਗਦਾ ਕਿ ਉਸ ਤੋਂ ਬਾਅਦ ਇਹ ਪਿਛਲੀ ਟੀਮ ਆ ਜਾਂਦੀ ਹੈ ਜਿਹਦੇ 'ਚ ਹਰਜਿੰਦਰ ਢਿੱਲੋਂ ਇੰਸਪੈਕਟਰ, ਉਹ ਆ ਕੇ ਸਿੱਧਾ ਜਦੋਂ ਤਕਰਾਰ ਪਾ ਰਹੀ ਹੈ, ਪੰਚ ਮਾਰਦਾ ਤੇ ਨੱਕ ਤੇ ਲੱਗਦਾ, ਕਰਨਲ ਸਾਹਿਬ ਜਿਹੜੇ ਆ ਬੌਂਡ ਤੇ ਲੱਗਦਾ ਤੇ ਉਹ ਬੇਹੋਸ਼ ਹੋ ਜਾਂਦੇ ਨੇ।
ਤੇ ਉਸ ਤੋਂ ਬਾਅਦ ਅੰਗਦ ਰਿਐਕਟ ਕਰਦਾ ਤੇ ਅੰਗਦ ਦੀ ਵੀ ਕੁੱਟਮਾਰ ਹੁੰਦੀ ਹੈ। ਇਹ ਸਾਰਾ ਸਿਲਸਿਲਾ ਰਾਤ ਨੂੰ ਹੁੰਦਾ ਹੈ ਤੇ ਉਦੋਂ ਬਾਅਦ ਇਹਨਾਂ ਨੂੰ ਜਿਹੜਾ ਹਸਪਤਾਲ ਦਾਖਲ ਕਰਾਇਆ ਜਾਂਦਾ ਹੈ, ਕਰਨਲ ਚਲੇ ਜਾਂਦੇ ਨੇ। ਔਰ ਰਾਤ ਨੂੰ ਜਿਵੇਂ ਰਿਤੂ ਬਾਠ ਉਹਨਾਂ ਦੀ ਮਿਸਿਸ ਦੱਸ ਰਹੀ ਸੀ, ਗੁਰਤੇਜ ਢਿੱਲੋਂ ਆਪਦੇ ਪਟਕੇ 'ਚ ਆਉਂਦਾ ਹੈ ਤਾਂ ਕਈ ਵਾਰੀ ਉਹ ਕਹਿੰਦੇ ਮੈਂ ਨਾਈਟੀ 'ਚ ਸੀ, ਮੈਂ ਕਈ ਵਾਰੀ ਪੁਲਿਸ ਵਾਲਿਆਂ ਕੋਲ ਜਾ ਕੇ ਕਿਹਾ ਕਿ ਰਿਪੋਰਟ ਲਿਖੋ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਇਹ ਅਕਸਰ ਹੁੰਦਾ ਕਿ ਪੁਲਿਸ ਵਾਲੇ ਇਸ ਤਰ੍ਹਾਂ ਰਿਪੋਰਟ ਦਰਜ ਨਹੀਂ ਕਰਦੇ ਤੇ ਖਾਸ ਤੌਰ 'ਤੇ ਪੁਲਿਸ ਦੇ ਖਿਲਾਫ ਤਾਂ ਇਹੀ ਹੈ ਵੀ ਉਹ ਵੀ ਤਿੰਨ ਇੰਸਪੈਕਟਰ ਜਿਹੜਾ ਹੈ ਉਹਨਾਂ ਦੇ ਖਿਲਾਫ ਕਿਵੇਂ ਰਿਪੋਰਟ ਦਰਜ ਹੋਊ? 2 ਦਿਨ ਰਿਪੋਰਟ ਦਰਜ ਨਹੀਂ ਹੁੰਦੀ, ਇਹ ਵੀ ਸੁਣਨ ਨੂੰ ਮਿਲਦਾ। ਹੁਣ ਡਿਵੈਲਪਮੈਂਟ ਕੀ ਹੁੰਦੀ ਹੈ, ਇੱਕ ਨਵੀਂ ਡਿਵੈਲਪਮੈਂਟ ਜਿਹੜੀ ਹੁਣ ਬਾਹਰ ਆਈ ਹੈ ਉਹਦਾ ਜ਼ਿਕਰ ਵੀ ਕਰ ਲਈਏ। 16 ਮਾਰਚ ਨੂੰ ਇਹਦੇ 'ਚ ਐਂਟਰੀ ਹੁੰਦੀ ਹੈ ਮੇਜਰ ਅਮਰਦੀਪ ਸਿੰਘ ਦੀ। ਅਮਰਦੀਪ ਸਿੰਘ ਕੈਪਟਨ ਅਮਰਿੰਦਰ ਦੇ ਟਾਈਮ ਪਾਵਰ 'ਚ ਸੀ ਤੇ OSD ਸੀ, ਪਤਾ ਨਹੀਂ ਕੁਛ ਸੀ, ਮਤਲਬ ਉਹ ਇੱਥੇ ਲਾਲ ਬਾਗ ਦੇ ਵਿੱਚ ਪੋਲੋ ਗਰਾਊਂਡ ਦੇ ਸਾਹਮਣੇ ਉਹਦਾ ਘਰ ਹੈ, ਉਹ ਵਿੱਚ ਪੈਂਦਾ। ਪਹਿਲਾਂ ਜਦੋਂ ਇਹ ਕੋਸ਼ਿਸ਼ ਕਰਦੇ ਨੇ FIR ਕਰਾਉਣ ਦੀ, ਇਹ ਦੱਸ ਰਹੇ ਨੇ, ਪ੍ਰੈਸ ਕਾਨਫਰੰਸ ਦੱਸਿਆ ਮਿਸਿਜ ਬਾਠ ਨੇ ਤੇ ਗੁਰਤੇਜ ਢਿੱਲੋਂ ਨੇ ਕਿ FIR ਦੀ ਬਜਾਏ ਉਹ ਇਹ ਕਹਿਣ ਲੱਗੇ ਕਿ ਤੁਸੀਂ ਕੰਪਰੋਮਾਈਜ਼ ਕਰ ਲਓ, ਇਹ ਨਾ ਕਰੋ। ਇਹ ਸ਼ੁਰੂ ਦੀ ਗੱਲ ਹੈ। ਤੇ ਫਿਰ ਜਿਹੜੀ FIR ਜਦੋਂ ਪ੍ਰੈਸ਼ਰ ਬਣਿਆ ਤਾਂ ਵੀ ਅਣਪਛਾਤਿਆਂ ਦੇ ਖਿਲਾਫ FIR ਦਰਜ ਕੀਤੀ ਗਈ, ਯਾਨੀ ਪੁਲਿਸ ਵਾਲੇ ਅਣਪਛਾਤੇ। ਉਦੋਂ ਬਾਅਦ ਕੀ ਹੋਇਆ? ਉਦੋਂ ਬਾਅਦ ਮੇਜਰ ਅਮਰਦੀਪ ਸਿੰਘ ਦੀ ਜਦੋਂ ਐਂਟਰੀ ਹੁੰਦੀ ਹੈ, ਉਹ ਕਹਿੰਦੇ ਤੁਹਾਡਾ ਸਮਝੌਤਾ ਕਰਾ ਦਿੰਦੇ ਹਾਂ। ਇਹ ਗੱਲ ਹੁਣ ਆਈ ਹੈ ਨਾ, ਨਵੀਂ ਡਿਵੈਲਪਮੈਂਟ। ਤੇ ਉਹ ਸਮਝੌਤਾ ਕਰਾਉਣ ਦੇ ਚੱਕਰ 'ਚ ਇਹ ਜਿਹੜੀ ਮਿਸਿਸ ਬਾਠ, ਜਿਹੜੇ ਉਹ ਦਾਅਵਾ ਕਰਦੇ ਨੇ ਕਿ ਮੇਰੀ ਮੂੰਹ ਬੋਲੀ ਭੈਣ ਹੈ, ਯਾਨੀ ਕਰਨਲ ਪੁਸ਼ਪਿੰਦਰ ਬਾਠ ਦੀ, ਜਿਹੜੇ ਜ਼ਖਮੀ ਹੋ ਚੁੱਕੇ ਸੀ, ਉਹਨਾਂ ਦੀ ਭੈਣ ਰਿਤੂ ਬਾਠ, ਉਹ ਜਿਹੜੀ ਹੈ ਮੂੰਹ ਬੋਲੀ ਭੈਣ ਮੇਜਰ ਅਮਰਦੀਪ ਸਿੰਘ ਦੀ। ਮੇਜਰ ਅਮਰਦੀਪ ਸਿੰਘ ਉਹਨਾਂ ਨੂੰ ਕਹਿੰਦਾ ਵੀ ਜੇ ਪੁਲਿਸ ਵਾਲੇ ਮਾਫੀ ਮੰਗ ਲੈਂਦੇ ਨੇ, ਤੁਸੀਂ ਛੱਡੋ, ਕੇਸ ਨਾ ਕਰੋ। ਤੇ ਉਹ ਕਹਿੰਦੇ ਠੀਕ ਹੈ। ਤੇ ਉਹ ਅਮਰਦੀਪ ਦੇ ਘਰ ਤਿੰਨੇ ਇੰਸਪੈਕਟਰ ਚਲੇ ਜਾਂਦੇ ਨੇ ਤੇ ਉਹ ਕਹਿੰਦੇ ਨੇ ਵੀ ਰਿਤੂ ਬਾਠ ਨੂੰ ਵੀ ਆ ਜਾ। ਕਹਿੰਦੇ ਨਹੀਂ, ਤੁਸੀਂ ਵੀਡੀਓ ਕਾਲ 'ਤੇ ਕਰੋ ਗੱਲ, ਮੇਰੀ ਕਰਾਓ, ਤੇ ਨਾਲੇ ਬਾਕੀ ਵੀ ਬੁਲਾਓ ਸਾਰੇ ਬੰਦੇ। ਉਹ ਕੁਛ ਬੰਦੇ ਬਾਹਰ ਖੜ੍ਹੇ ਹੁੰਦੇ, ਸਾਰੇ ਤਾਂ ਹੁੰਦੇ ਨਹੀਂ, ਜਾਂ ਜਿਵੇਂ ਵੀ ਹੈ ਉੱਥੇ ਸਾਰੇ ਬੁਲਾ ਲਏ। ਤੇ ਜਿਹੜੀ ਵੀਡੀਓ ਵਾਇਰਲ ਹੈ, ਜਿਹੜੀ ਮੈਂ ਸੁਣੀ ਹੈ, ਉਹਦੇ 'ਚ ਇੱਕ ਇੰਸਪੈਕਟਰ ਕਹਿੰਦਾ ਕਿ ਭੈਣ ਜੀ ਸੌਰੀ, ਸਾਨੂੰ ਮਾਫ ਕਰ ਦਿਓ, ਤੇ ਫਿਰ ਉਹ ਭੜਕਦੀ ਹੈ। ਪਹਿਲਾਂ ਤਾਂ ਤੁਸੀਂ ਕਹਿੰਦੀ ਇਹ ਦੱਸੋ ਕਿ ਕਰਨਲ ਬਾਠ ਨੇ ਤੁਹਾਨੂੰ ਆਪਦਾ ਆਇਡੈਂਟੀ ਕਾਰਡ ਦਿਖਾਇਆ ਸੀ ਕਿ ਨਹੀਂ ਦਿਖਾਇਆ ਸੀ?
ਤੋ ਇਹ ਬੜੀ ਉੱਚੀ ਆਵਾਜ਼ ਦੇ ਵਿੱਚ ਉਹ ਸਾਰੇ ਮਾਫੀ ਮੰਗਦੇ ਨੇ। ਉਹ ਇਸ ਗੱਲ ਨੂੰ ਰਿਕਾਰਡ ਕਰ ਲੈਂਦੀ ਹੈ। ਰਿਕਾਰਡ ਕਰਕੇ ਮਿਸਿਜ ਬਾਠ ਇਹਨੂੰ ਜਿਹੜਾ ਹੈ ਵਾਇਰਲ ਕਰ ਦਿੰਦੇ ਨੇ, ਜਨਤਕ ਕਰ ਦਿੰਦੇ ਨੇ। ਹੁਣ ਇੱਥੇ ਗੱਲ ਇਹ ਹੁੰਦੀ ਹੈ ਕਿ ਇਸ ਗੱਲ ਨੂੰ ਅਮਰਦੀਪ ਸਿੰਘ, ਜੋ ਮੇਜਰ ਅਮਰਦੀਪ ਸਿੰਘ, ਉਹ ਕਹਿੰਦੇ ਵੀ ਇਹ ਤਾਂ ਮੇਰੇ ਨਾਲ ਵਿਸ਼ਵਾਸਘਾਤ ਹੈ। ਇਹਨਾਂ ਦੇ ਵੀ ਪਰਿਵਾਰ ਨੇ ਪੁਲਿਸ ਵਾਲਿਆਂ ਦੇ, ਗੱਲ ਤਾਂ ਚਲੋ ਠੀਕ ਹੈ, ਹੋ ਗਿਆ ਤੇ ਉਹ ਪਰਿਵਾਰ ਤਾਂ ਹੈ। ਉਹ ਇਹਨਾਂ ਦਾ ਇਹ ਲੌਜਿਕ ਹੈ ਕਿ ਉਹਨਾਂ ਦੇ ਪਰਿਵਾਰ ਨੇ, ਇਹ ਉਹਨਾਂ ਨੇ ਜਦੋਂ ਮਾਫੀ ਮੰਗ ਲਈ ਸੀ, ਇਹਨਾਂ ਨੂੰ ਇਹ ਮਾਫੀ ਰਿਕਾਰਡ ਕਰਕੇ ਮੈਨੂੰ ਇਹਨਾਂ ਨੇ ਜਿਹੜਾ ਧੋਖਾ ਦਿੱਤਾ, ਡਿਸੀਵ ਕੀਤਾ, ਵਿਸ਼ਵਾਸਘਾਤ ਕੀਤਾ। ਉਹ ਹੁਣ ਇੰਸਪੈਕਟਰ ਜਿਹੜੇ ਹੈ ਜਾਂ ਪੁਲਿਸ ਦੇ ਹੱਕ 'ਚ ਬੋਲਦੇ ਨਜ਼ਰ ਆਏ, ਮੈਂ ਜਦੋਂ ਵੀਡੀਓ 'ਚ ਉਹਨਾਂ ਨੂੰ ਦੇਖ ਰਿਹਾ ਸੀ। ਇਹ development. In the mean time, ਇਹ ਗੁਰਤੇਜ ਸਿੰਘ ਢਿੱਲੋਂ ਦੇ ਕਾਫੀ ਲਿੰਕ ਨੇ, ਇੰਪਰੂਵਮੈਂਟ ਟਰਸਟ ਨਾਭਾ ਦਾ ਚੇਅਰਮੈਨ ਰਿਹਾ। ਮੈਂ ਇੱਕ ਵਾਰੀ ਇੱਕ ਪ੍ਰੋਗਰਾਮ ਕਰਾਉਣਾ ਸੀ, ਅਵਿਨਾਸ਼ ਰਾਏ ਖੰਨੇ, ਉਦੋਂ ਖੰਨਾ ਹੁੰਦੇ ਸੀ ਐਮਪੀ, ਉਹਨੂੰ ਲੈ ਕੇ ਆਇਆ ਸੀ। ਸਾਹਿਬ ਸਿੰਘ ਵਰਮਾ ਨਾਲ ਹੁਣ ਉਹਨਾਂ ਦੇ ਬੇਟੇ ਪ੍ਰਵੇਸ਼ ਵਰਮਾ ਨਾਲ ਚੰਗੇ ਉਹਦੇ ਲਿੰਕ ਨੇ, ਜਿਹੜੇ ਪੁਰਾਣਾ ਬੰਦਾ ਹੈ ਇਹ ਤਾਂ। ਬਾਕੀ ਤਾਂ ਹੁਣ ਆਏ ਨੇ ਜਿਹੜੇ ਕੇਵਲ ਸਿੰਘ ਢਿੱਲੋਂ, ਫਤਿਹਜੀਤ ਬਾਜਵਾ ਵਗੈਰਾ ਤਾਂ ਹੁਣ ਆਏ ਨੇ। ਇਹ ਤਾਂ ਬਹੁਤ ਪੁਰਾਣਾ ਜੁਆਇਨ ਕਰ ਗਿਆ ਸੀ ਭਾਰਤੀ ਜਨਤਾ ਪਾਰਟੀ ਨੂੰ ਔਰ ਡਟਿਆ ਹੋਇਆ, ਲਗਾਤਾਰ ਲੱਗਿਆ ਹੋਇਆ। ਤੇ ਉਹਨੇ ਗਵਰਨਰ ਸਾਹਿਬ ਕੋਲ ਲੈ ਗਏ। ਹੁਣ ਗਵਰਨਰ ਵੀ ਤਾਂ ਭਾਰਤੀ ਜਨਤਾ ਪਾਰਟੀ ਦੇ ਨੇ, ਤੇ ਗਵਰਨਰ ਸਾਹਿਬ ਨੂੰ ਜਾ ਕੇ ਗੱਲ ਦੱਸੀ ਵੀ ਇਹ ਤਾਂ ਸਾਡਾ ਧੱਕਾ ਹੋ ਰਿਹਾ। ਤਾਂ ਹੁਣ ਜਦੋਂ ਇਹ ਸਾਰੀ ਕਹਾਣੀ ਇੱਥੇ ਤੱਕ ਪਹੁੰਚੀ ਤੇ ਮੀਡੀਆ 'ਚ ਆ ਗਈ, ਤੇ ਪਹਿਲਾਂ ਤਾਂ ਮੀਡੀਆ ਨੇ ਵੀ ਕੋਈ ਨਹੀਂ ਗੱਲ ਚੱਕੀ ਸੀ। ਫਿਰ ਜਦੋਂ ਮੀਡੀਆ 'ਚ ਗੱਲ ਆਈ, ਪ੍ਰੈਸ਼ਰ ਬਣਨਾ ਸ਼ੁਰੂ ਹੋਇਆ, ਤੇ ਫਿਰ ਇੱਕ ਨਵੀਂ ਗੱਲ ਹੋਈ ਤੇ ਦੁਬਾਰਾ FIR ਹੋਈ। ਹੁਣ FIR ਦੇ ਵਿੱਚ ਜਿਹੜਾ ਹੈ ਉਹ ਬਾਈ ਨੇਮ FIR ਹੋਈ ਹੈ, ਜਿਹੜੀ ਦੂਜੀ ਹੋਈ ਹੈ, ਜਿਹਦੇ 'ਚ ਤਿੰਨ ਇੰਸਪੈਕਟਰ, ਰੋਣੀ ਸਿੰਘ, ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਤੇ ਇੰਸਪੈਕਟਰ ਹੈਰੀ ਬੋਪਾਰਾਏ, ਉਹਨਾਂ ਦਾ ਨਾਮ, ਬਾਕੀਆਂ ਦੇ ਵੀ ਨਾਮ ਬਾਈ ਨੇਮ, ਕੁਛ ਸ਼ਾਇਦ ਅਣਪਛਾਤੇ ਹੋਣ, ਤੇ ਉਹ FIR ਹੋ ਗਈ। ਗੱਲ ਇੱਥੇ ਵੀ ਨਹੀਂ, ਫਿਰ ਇੱਕ ਐਂਗਲ ਹੋਰ ਆ ਗਿਆ। ਉਹ ਐਂਗਲ ਆਇਆ ਆਰਮੀ ਅਫਸਰਸ ਦਾ, ਕਿਉਂਕਿ ਇਹਨਾਂ ਦੇ ਵੀ ਆਰਮੀ ਅਫਸਰ ਤੇ ਮੇਰੇ ਵੀ ਕੱਲ੍ਹ ਇੱਕ ਸੀਨੀਅਰ ਸਿਟੀਜ਼ਨ ਦੀ ਮੀਟਿੰਗ ਦੇ ਵਿੱਚ ਮੈਨੂੰ ਵੀ ਇੱਕ ਆਰਮੀ ਅਫਸਰ ਮਿਲਿਆ, ਕਹਿੰਦੇ ਅਸੀਂ ਵੀ ਇਕੱਠੇ ਹਾਂ। ਇਹ ਕਹਿੰਦੇ ਆਰਮੀ ਵਾਲਿਆਂ ਨੂੰ ਸਮਝਦੀ ਕੀ ਹੈ ਪੁਲਿਸ, ਜਿਸ ਤਰ੍ਹਾਂ ਮਿਸਬਿਹੇਵ ਕੀਤਾ। ਉਹਨਾਂ ਨੇ ਫਿਰ ਇਸ ਨੂੰ, ਇਸ ਸਾਰੀ ਗੱਲਬਾਤ ਨੂੰ ਕਹਿੰਦੇ ਵੀ ਆਪਾਂ ਵਿਰੋਧ ਕਰਾਂਗੇ। ਹੁਣ ਜਦੋਂ ਆਰਮੀ ਵਰਸਸ ਪੁਲਿਸ ਬਣ ਗਿਆ ਕੇਸ, ਤੇ ਜਦੋਂ ਆਰਮੀ ਵਰਸਸ ਪੁਲਿਸ ਕੇਸ ਬਣ ਜੇ ਤੇ ਫਿਰ ਗੱਲ ਖਰਾਬ ਤਾਂ ਹੋਣੀ ਹੈ। ਪੁਲਿਸ ਨੂੰ ਲੱਗਿਆ ਕਿ ਗੱਲ, ਤੇ ਹੁਣ ਸਰਕਾਰ ਨੇ ਸਿੱਟ ਬਣਾਤੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਤੀ, ਐਸਪੀਐਸ ਪਰਮਾਰ ਦੀ ਅਗਵਾਈ 'ਚ, ਬਾਕੀ ਕੁਛ ਹੋਰ ਬੰਦੇ, ਉਹ ਵੀ ਸੀਨੀਅਰ ਅਫਸਰ ਲਏ ਨਾਲ। ਤਾਂ ਹੁਣ ਉਹ ਜਿਹੜੇ ਜਦੋਂ ਸਿੱਟ ਬਣ ਗਈ ਹੈ, ਉਹਨੂੰ ਕਿਹਾ ਵੀ ਤੇਜ਼ੀ ਨਾਲ ਜਾਂਚ ਕਰੋ। ਤੇ ਇੱਕ ਤਾਂ ਹੁਕਮ ਇਹ ਕਰਤਾ ਵੀ ਜਾਂਚ ਤੇਜ਼ੀ ਲਿਆਓ, ਦੂਜਾ ਕਿਹਾ ਕਿ ਇਹਨਾਂ ਸਭ ਨੂੰ ਬਦਲ ਦਿਓ ਪਟਿਆਲੇ ਤੋਂ। ਤੇ ਇਹਨਾਂ ਨੇ ਮੁਅੱਤਲ ਕਰਨ ਦੀ ਗੱਲ ਕੀਤੀ ਵੀ ਅਸੀਂ ਇਹਨਾਂ ਸਭ ਨੂੰ ਮੁਅੱਤਲ ਕਰਤਾ। ਚਲੋ ਉਹ ਤਾਂ ਖੈਰ ਉਹ ਲੋਕਾਂ ਨੂੰ ਗੁੱਸਾ ਠੰਡਾ ਕਰਾਉਣ ਲਈ ਹੁੰਦਾ। ਕਹਿੰਦੇ ਇੱਥੋਂ ਪਟਿਆਲੇ ਤੋਂ ਬਦਲੋ। ਤੇ ਤੀਜੀ ਗੱਲ ਕਹਿੰਦੇ ਬਾਠ ਪਰਿਵਾਰ ਨੂੰ ਤੁਸੀਂ ਸਿਕਿਉਰਿਟੀ ਦਿਓ। ਹੁਣ ਬਾਠ ਪਰਿਵਾਰ ਇਹ ਕਹਿ ਰਿਹਾ ਹੈ ਗਵਰਨਰ ਨੂੰ ਮਿਲ ਕੇ ਕਿ ਸਾਨੂੰ ਇਹਨਾਂ ਤੇ, ਇਹਨਾਂ ਨੇ ਕਮਿਸ਼ਨਰ ਜਿਹੜਾ ਪਟਿਆਲੇ ਦਾ ਨਗਰ ਨਿਗਮ ਦਾ ਕਮਿਸ਼ਨਰ ਆ, ਆਈਏਐਸ ਅਫਸਰ, ਉਹਨੂੰ ਦੇਤੀ ਵੀ ਤੂੰ, ਉਹ ਕਹਿੰਦੇ ਸਾਨੂੰ ਤਾਂ ਮਨਜ਼ੂਰ ਨਹੀਂ ਤੇ ਇਹ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ। ਤੇ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ 'ਚ ਕੱਲ੍ਹ ਜ਼ੀਰੋ ਆਵਰ 'ਚ ਇਹ ਕਿਹਾ ਕਿ ਇੱਕ ਹਾਈ ਕੋਰਟ ਦੇ ਜੱਜ ਤੋਂ ਇਹ ਜਾਂਚ ਕਰਾਓ। ਮਸਲਾ ਉਲਝ ਗਿਆ, ਵੱਡੇ ਪੱਧਰ ਤੇ ਹੋ ਗਿਆ, ਨੈਸ਼ਨਲ ਮੀਡੀਆ ਨੇ ਚੱਕ ਲਿਆ ਤੇ ਇਹ ਮਸਲਾ ਹੁਣ ਅੱਗੇ ਨੂੰ ਵੱਧ ਰਿਹਾ। ਤੇ ਅੱਜ ਬਾਠ ਪਰਿਵਾਰ ਨੇ ਇਸ ਤੇ ਹੁਣ ਪ੍ਰਦਰਸ਼ਨ ਕਰਨਾ ਇਸ ਗੱਲ ਨੂੰ ਲੈ ਕੇ, ਨਾਲ ਸਾਬਕਾ ਫੌਜੀ ਜਾਣਗੇ ਕਿ ਜੀ ਅਸੀਂ ਜਿਹੜਾ ਇਹਨੂੰ ਸੀਬੀਆਈ ਤੋਂ ਬਿਨਾਂ ਅਸੀਂ ਜਾਂਚ, ਹੋਰ ਕਿਸੇ ਤੇ ਸਾਨੂੰ ਵਿਸ਼ਵਾਸ ਨਹੀਂ। ਹੁਣ ਇਸ ਲੈਵਲ ਤੇ ਇਹ ਕਹਾਣੀ, ਇਹ ਜੇ ਇਹ ਗੱਲ ਕਰੀਏ, ਇਹਦੇ 'ਚ ਜਿਹੜਾ ਹੁਣ ਡਿਫੈਂਸ ਦਿੱਤਾ ਜਾ ਰਿਹਾ ਹੈ ਵਕੀਲ ਵੱਲੋਂ ਇੰਸਪੈਕਟਰ ਦੇ, ਉਹਦੇ 'ਚ ਮੈਂ ਜਿਹੜੀ ਗੱਲ ਸੁਣੀ ਹੈ, ਉਹ ਕਹਿੰਦੇ ਵੀ ਇਸ ਤਰ੍ਹਾਂ ਨਹੀਂ ਸੀ, ਇਹ ਤਾਂ ਡੀਵੀਆਰ ਵੀ ਲਾਹ ਕੇ ਲੈ ਗਏ। ਉਹ ਕਹਿੰਦੇ ਤੁਸੀਂ ਢਾਬੇ ਵਾਲੇ, ਪਹਿਲਾਂ ਢਾਬੇ ਵਾਲਿਆਂ ਨੇ ਸਾਨੂੰ ਆਇਡੈਂਟੀਫਾਈ ਕੀਤੇ ਬੰਦੇ, ਹੁਣ ਢਾਬੇ ਵਾਲਿਆਂ ਨੂੰ ਵੀ ਮੁਕਰਾਤਾ ਤੁਸੀਂ। ਤੇ ਉਹ ਡੀਵੀਆਰ ਇਸ ਕਰਕੇ ਵੀ ਇਹ ਸਬੂਤ ਨਾ ਮਿਟਾ ਦੇਣ, ਉਹਨਾਂ ਨੇ ਸਬੂਤ ਲੈ ਕੇ ਦੂਜੇ ਪਾਸੇ ਵੀ ਤਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਾਰਟੀ ਤਕੜੀ, ਆਮ ਬੰਦੇ ਨੂੰ ਤਾਂ ਕੁਝ ਸਮਝਦੇ ਨਹੀਂ ਇਹ। ਤੇ ਇਸ ਤੋਂ ਗੱਲ ਅੱਗੇ ਵਧ ਗਈ। ਹੁਣ ਗੱਲ ਇਸ ਐਂਗਲ ਤੱਕ ਆ ਗਈ ਕਿ ਪੰਜਾਬ 'ਚ ਚੱਲ ਕੀ ਰਿਹਾ, ਪੰਜਾਬ 'ਚ ਪੁਲਿਸ ਰਾਜ ਹੈ, ਵਿਰੋਧੀਆਂ ਨੂੰ ਮੌਕਾ ਮਿਲ ਗਿਆ। ਤੇ ਉਹ ਗੱਲ ਨੂੰ ਮੌਕਾ ਖਾਸ ਤੌਰ ਤੇ ਜਦੋਂ ਹੁਣ ਗੁਪਤ ਤਰੀਕੇ ਨਾਲ 26 ਸੈਕਟਰ ਚੋਂ ਨਿਕਲੇ ਮੀਟਿੰਗ ਕਰਕੇ ਕਿਸਾਨ, ਜਿਸ ਤਰੀਕੇ ਨਾਲ ਮੋਹਾਲੀ ਆਸ਼ਰ ਦੇ ਸਾਹਮਣੇ ਘੇਰ ਲਏ, ਕਿਤੇ ਜ਼ੀਰਕਪੁਰ ਘੇਰ ਲਿਆ ਸਰਵਣ ਸਿੰਘ ਪੰਧੇਰ, ਜਿਵੇਂ ਫੜਿਆ ਉਹਨਾਂ ਨੂੰ, ਜਿਵੇਂ ਤੰਬੂ ਉਖਾੜੇ ਗਏ, ਜਿਵੇਂ ਜੇਸੀਬੀ ਮਸ਼ੀਨਾਂ ਚੱਲੀਆਂ, ਕਰੇਨਾਂ ਚੱਲੀਆਂ, ਟਰੈਕਟਰਾਂ ਦਾ ਨੁਕਸਾਨ, ਜੋ ਕੁਛ ਉੱਥੇ ਹੋਇਆ, ਉਹ ਗੱਲ ਇਹਦੇ ਨਾਲ ਜੁੜ ਗਈ। ਇਹ ਤਾਂ ਪੁਲਿਸ ਦਾ ਜ਼ਬਰ ਹੈ। ਤੇ ਜਿਹੜੇ ਨਸ਼ੇ ਦੇ ਖਿਲਾਫ ਲੋਕ ਕਹਿੰਦੇ ਸੀ ਵੀ ਚਲੋ ਚੰਗਾ ਜਿਵੇਂ ਵੀ ਹੈ ਨਸ਼ਾ ਰੋਕਣਾ ਚਾਹੀਦਾ, ਉਹ ਮਨੁੱਖੀ ਅਧਿਕਾਰਾਂ ਵਾਲੇ ਕਹਿਣ ਲੱਗ ਗਏ ਵੀ ਇਹ ਕੀ ਤਰੀਕਾ ਜੀ, ਉਹ ਤਾਂ ਕਹਿੰਦੇ ਵੀ ਇਹ ਕੋਈ ਸਟੋਰੀ ਨਹੀਂ ਹੋਰ ਵੀ ਰਿਕਵਰ ਕਰਨ ਗਏ, ਉਹਨੇ ਗੋਲੀ ਚਲਾਈ ਤੇ ਗੋਲੀ ਲੱਤ 'ਚ ਲੱਗੀ। ਹਾਲਾਂਕਿ ਲੋਕ ਸਮਝਦੇ ਸੀ ਵੀ ਚਲੋ ਕੰਟਰੋਲ ਤਾਂ ਹੋਣੇ ਚਾਹੀਦਾ, ਸ਼ਾਂਤੀ ਰਹੇ। ਤੇ ਕਿਸ ਕਿਸਮ ਦਾ ਮਾਡਲ ਹੈ ਪੁਲਿਸ ਦਾ? ਤੇ ਪੁਲਿਸ ਨੂੰ ਇੰਨੇ ਅਧਿਕਾਰ ਦਿੱਤੇ ਕਿਹਨੂੰ ਨੇ? ਤੇ ਗੱਲ ਤਾਂ ਫਿਰ ਇਹ ਵੀ ਉੱਠੀ ਕਿ ਕਿਸਾਨਾਂ ਨਾਲ ਗੱਲ ਕਰਨ ਲਈ ਕੋਈ ਪੋਲੀਟੀਕਲ ਬੰਦਾ ਨਹੀਂ, ਇਹ ਪੁਲਿਸ ਅਫਸਰ ਸਾਬਕਾ ਨੂੰ ਭੇਜਦੇ ਨੇ। ਤਾਂ ਪੰਜਾਬ ਦੇ ਵਿੱਚ ਕੀ ਸੱਚਮੁੱਚ ਪੁਲਿਸ ਰਾਜ ਵਾਲੀ ਗੱਲ ਕਹਾਣੀ ਬਣ ਰਹੀ ਹੈ? ਇਹ ਇੱਕ ਵੱਡਾ ਮਸਲਾ ਖੜ੍ਹਾ ਕਰਤਾ। ਯਾਨੀ ਕਰਨਲ ਬਾਠ ਦੀ ਇਸ ਕੁੱਟਮਾਰ ਨੇ ਪੰਜਾਬ ਸਰਕਾਰ ਦਾ ਜਿਹੜਾ ਪੁਲਿਸ ਰਾਜ ਹੈ, ਉਸ ਕਿਸਮ ਦੀ ਗੱਲ ਜਿਹੜੀ ਹੈ ਉਹ ਹੁਣ ਡਿਬੇਟ 'ਚ ਲਿਆਂਦੀ। ਅੱਜ ਕੱਲ੍ਹ ਡਿਬੇਟ ਇਹ 'ਤੇ ਚੱਲ ਰਹੀ ਹੈ ਕਿ ਪੰਜਾਬ 'ਚ ਹੋਰ ਕੀ ਰਿਹਾ। ਪੰਜਾਬ ਕਦੇ ਨਹੀਂ ਕਿਸੇ ਨੇ ਬੁਲਡੋਜ਼ਰ ਤੇ ਜਾਂ ਆਹ ਜਿਹੜੇ ਮੁਕਾਬਲੇ ਦਿਖਾਏ ਜਾ ਰਹੇ ਨੇ, ਇਹਨਾਂ ਦੇ ਸਵਾਲ ਚੱਕੇ ਸੀ। ਹੁਣ ਉਹ 'ਤੇ ਵੀ ਸਵਾਲ ਚੁੱਕਣੇ ਸ਼ੁਰੂ ਹੋ ਗਏ। ਤੇ ਹੁਣ ਕਹਾਣੀ ਜਿਹੜੀ ਹੈ ਉਹ ਇਸ ਲੈਵਲ ਤੇ ਆ ਕੇ ਖੜ੍ਹੀ ਹੈ ਕਿ ਇਹ ਆਰਮੀ ਅਫਸਰ ਜਿਹੜੇ ਨੇ ਸਾਰੇ ਦੇਸ਼ ਦੇ, ਉਹ ਵੀ ਕਹਿਣ ਲੱਗੇ ਨੇ ਇਹ ਪੁਲਿਸ ਸਾਡੇ ਨਾਲ ਵੀ ਇਸ ਤਰ੍ਹਾਂ ਕਰਦੀ ਹੈ, ਆਮ ਸਿਟੀਜ਼ਨ ਕੀ ਕਰਦੀ ਹੋਊਗੀ। ਇਸ ਤਰੀਕੇ ਨਾਲ ਕਿ ਚਾਹੀਦਾ ਤਾਂ ਇਹ ਸੀ ਕਿ ਪੁਲਿਸ ਵਾਲਿਆਂ ਦਾ ਇੱਕ ਆਪਣਾ ਤਰੀਕਾ ਹੈ, ਉਹਨਾਂ ਨੂੰ ਸਹੀ ਤਰੀਕੇ ਨਾਲ ਕਰਨ। ਤੇ ਇੱਕ ਇਹ ਵੀ ਕਿਹਾ ਜਾਂਦਾ ਸੀ ਕਿ ਜਿਹੜੇ ਨਵੇਂ ਅਫਸਰ ਨੇ ਪੁਲਿਸ ਦੇ, ਨਵੇਂ ਮੁੰਡੇ ਨੇ, ਉਹ ਸਹੀ ਬੋਲਦੇ ਨੇ, ਠੀਕ ਬੋਲਦੇ ਨੇ। ਤੇ ਇਹ ਜੇ ਇਸ ਤਰ੍ਹਾਂ ਦੀ ਗੱਲ ਸੀ, ਅਸਲ ਦੇ ਵਿੱਚ ਜਿਹੜੀ ਪਾਵਰ ਹੁੰਦੀ ਹੈ ਨਾ, ਉਹਨੂੰ ਹਜ਼ਮ ਕਰਨਾ ਔਖਾ ਬੜਾ ਹੁੰਦਾ ਹੈ। ਤਾਂ ਸੁਜੈਸਟ ਤਾਂ ਅਸੀਂ ਜਦੋਂ ਮੇਰੇ ਵੀ ਬਹੁਤ ਸਾਰੇ ਸਟੂਡੈਂਟ ਬਣੇ ਨੇ, ਜਿਹੜੇ ਪੁਲਿਸ 'ਚ ਗਏ ਨੇ, ਇੰਸਪੈਕਟਰ ਭਰਤੀ ਹੋਏ ਨੇ, ਸਿਖਾਉਂਦੇ ਤਾਂ ਇਹੀ ਸੀ ਕਿ ਤੁਹਾਡੇ ਤੇ ਬਹੁਤ ਆਸਾਂ ਨੇ, ਹੋਣਾ ਤਾਂ ਨਹੀਂ ਚਾਹੀਦਾ। ਹੁਣ ਅੰਦਰੋਂ ਕੀ ਹੋਇਆ, ਵਕੀਲ ਜੋ ਇੰਸਪੈਕਟਰ ਦਾ ਕਹਿੰਦਾ, ਜੇ ਉਹਦੀ ਗੱਲ ਸੁਣੀਏ ਕਿ ਦੋਨੇ ਜ਼ਿੰਮੇਵਾਰ ਨੇ, ਪਰ ਜੋ ਕੁਝ ਹੋਇਆ ਬੜਾ ਮੰਦਭਾਗਾ ਹੈ, ਨਹੀਂ ਹੋਣਾ ਚਾਹੀਦਾ ਸੀ। ਕਿਉਂਕਿ ਵੀਡੀਓ ਲੰਬੀ ਹੋ ਰਹੀ ਹੈ, ਮੈਂ ਇੱਥੇ ਹੀ ਕੁਝ ਸਵਾਲ ਛੱਡ ਕੇ ਤੁਹਾਡੇ ਸਾਹਮਣੇ ਕਿ ਸੱਚਮੁੱਚ ਹੀ ਪੁਲਿਸ ਰਾਜ ਹੈ ਜਿਵੇਂ ਬਾਜਵਾ ਸਾਹਿਬ ਕਹਿ ਰਹੇ ਨੇ ਜਾਂ ਜਿਵੇਂ ਕਿਸਾਨ ਕਹਿ ਰਹੇ ਨੇ ਕਿ ਪੁਲਿਸ ਤੇ ਹੁਣ ਕੰਟਰੋਲ ਨਹੀਂ ਰਿਹਾ, ਇਹ ਸਵਾਲ ਛੱਡ ਕੇ ਮੈਂ ਵੀਡੀਓ ਸਮਾਪਤ ਕਰਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।